ਖਬਰ ਲੈਂਦੇ ਹਾਂ ਪਟਿਆਲਾ ਤੋਂ। ਪਟਿਆਲਾ ਦੇ ਹੈਰੀਟੇਜ ਸਰਸ ਮੇਲੇ ਦੇ ਵਿੱਚ ਚੱਲ ਰਹੇ ਰਣਜੀਤ ਬਾਵਾ ਦੇ ਸ਼ੋਅ ਦੀ ਸੌ ਰੁਪਏ ਦੀ ਟਿਕਟ ਲੈਣ ਦੇ ਬਾਵਜੂਦ ਵੀ ਪੁਲਿਸ ਦੇ ਵੱਲੋਂ ਵਿਅਕਤੀ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ, ਜਿਸ ਤੋਂ ਬਾਅਦ ਉਕਤ ਵਿਅਕਤੀ ਦੀ ਪੁਲਿਸ ਨਾਲ ਤਿੱਖੀ ਬਹਿਸ ਹੋਈ ਅਤੇ ਮੌਕੇ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਆਪ ਹੀ ਦੇਖੋ ਇਹ ਸਾਰੀ ਵੀਡੀਓ। Aone punjabi tv ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ।
ਸੌ ਰੁਪਏ ਦੀ ਵੀਡੀਓ ਬਣਾਉਣ ਦੀ ਸੌ ਰੁਪਏ।
ਹਾਂ, ਸੌ ਰੁਪਏ ਦੀ ਟਿਕਟ ਲੈ ਲਈ, ਬਟ ਪਾਸ ਨਹੀਂ ਹੈਗਾ ਨਾ, ਕਿਉਂਕਿ ਤੁਸੀਂ ਇਹਨਾਂ ਦੇ ਚੇਤੇ ਨਹੀਂ, ਇਹਨਾਂ ਦੇ ਵੈਲਵਿਸ਼ਰ ਨਹੀਂ ਹੈਗੇ, ਤਾਂ ਕਰਕੇ ਤੁਹਾਨੂੰ ਅੰਦਰ ਹਾਂ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਛੱਡ ਕੇ ਗਿਆ ਯਾਰ, ਸਭ ਨੇ ਸੌ ਸੌ ਰੁਪਏ ਦੀਆਂ ਟਿਕਟਾਂ ਲਈਆਂ ਵਾ, ਅੰਦਰ ਜਾਣ ਨੂੰ ਰੋਕ ਰਹੇ ਨੇ।
ਅੰਦਰ ਨਹੀਂ, ਹਾਂ, ਅੰਦਰ ਨਹੀਂ ਜਾਣ ਦੇ ਰਹੇ ਨਾ। ਇਹਨਾਂ ਦੇ ਚਹੇਤੇ ਜਾਣਗੇ, ਤੁਸੀਂ ਨਹੀਂ ਜਾ ਸਕਦੇ। ਤੁਸੀਂ, ਹਾਂ, ਤੁਸੀਂ ਤੁਸੀਂ ਆਮ ਬੰਦੇ ਹੋ, ਇਹ ਖਾਸ ਨੇ, ਠੀਕ ਹੈ ਜੀ।
ਅਸੀਂ ਨਹੀਂ ਜਾ ਸਕਦੇ। ਇਹ ਇਹ ਹੈ ਆਮ ਗਵਰਨਮੈਂਟ ਹੈ ਨਾ। ਸਟੇਜ ਤੇ ਸਟੇਜ ਤੇ ਕੁਛ ਗੱਲਾਂ, ਚਲੋ ਇਹਨਾਂ ਦੀਆਂ ਤਾਂ ਮਜਬੂਰੀਆਂ ਨੇ, ਮੁਲਾਜ਼ਮਾਂ ਦੀਆਂ ਤਾਂ ਮਜਬੂਰੀਆਂ ਨੇ, ਮੁਲਾਜ਼ਮਾਂ ਦੀਆਂ ਮਜਬੂਰੀਆਂ ਨੇ, ਪਰ ਇੱਕ ਡੀਐਸਪੀ ਮੈਨੂੰ ਕਹਿੰਦਾ ਤੂੰ ਆਰ ਇੱਕ ਡੀਐਸਪੀ ਇਹਨਾਂ ਦਾ ਮੈਨੂੰ ਕਹਿੰਦਾ ਤੂੰ ਆਰਗੂਮੈਂਟ ਕਰ ਲੈ, ਤੈਨੂੰ ਚੱਕ ਕੇ ਥਾਣੇ ਸੁੱਟ ਦੇਣਾ।
ਹਾਂ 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 ਬੋਲੋ ਬੋਲੋ ਹੀ ਬੋਲੋ, ਸਾਰੇ ਬੋਲੋ। ਹਾਂ, ਨਹੀਂ, ਮਜ- ਮਜਬੂਰੀ ਨਹੀਂ, ਇਹਨਾਂ ਦੀ ਸਪੈਸ਼ਲ ਡਿਊਟੀ ਹੈ। ਹਾਂ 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 ਉਹਨੂੰ ਕਹਿ ਕੋਰਟ ਚ ਆ ਜੀ ਸਵੇਰੇ, ਮੇਰਾ ਨੰਬਰ ਲੈ ਲਓ। ਮੈਂ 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 ਐਡਵੋਕੇਟ ਹਾਂ ਜੀ, ਮੈਂ ਐਡਵੋਕੇਟ ਹਾਂ।
ਉਹ ਆਹ ਗੱਲ ਕਰ ਰਹੇ ਨੇ, ਸਿਰਫ ਕੰਧ ਦੇ ਨਾਲ ਖੜੇ ਸੀ, ਕੰਧ ਦੇ ਨਾਲ ਖੜਾ ਸੀ ਮੈਂ।
ਸਵੇਰੇ ਮੇਰੇ ਕੋਲ ਮੈਨੂੰ ਕਾਲ ਕਰਿਓ। ਹਾਂਜੀ, ਹਾਂ ਹਾਂ ਇਹ ਜਿਹੜੇ ਦੋ ਬਦਮਾਸ਼ ਨੇ, ਇਹਨਾਂ ਦੀ ਫੋਟੋ ਵੀ ਮੈਂ ਖਿੱਚ ਲਈ ਆ, ਵੀਡੀਓ ਵੀ ਆ ਗਈ।
ਕਹਿੰਦਾ ਇਹ ਆਰਗੂਮੈਂਟ ਬਹੁਤਾ ਕੀਤਾ ਤਾਂ ਚੱਕ ਕੇ ਥਾਣੇ ਸਿੱਟਾਂਗੇ।
ਇਹ ਬਦਮਾਸ਼ਾਂ ਨੂੰ ਪਲ ਆਪਾਂ ਇਹਨਾਂ ਨੂੰ ਕੋਰਟ 'ਚ ਬੁਲਾਵਾਂਗੇ ਜੀ।
ਇਹਦੇ ਨਾਲ ਤਾਂ ਤੁਸੀਂ ਆਪਣਾ ਖੁਦ ਹੀ ਨਾ ਕਰਦੇ।
ਹੈਲੋ ਹੈਲੋ, ਇੱਧਰ ਆ, ਇੱਧਰ ਤੂੰ।
ਹਾਂ ਹਾਂ ਕੋਈ ਨਹੀਂ, ਕੋਈ ਨਹੀਂ, ਕੋਈ ਨੀ।